ਚੱਲ ਠੀਕ ਹੈ ਬੁਆ, ਚੱਲ ਚੰਗਾ ਫਿਰ। ਠੀਕ ਹੈ ਵੀਰ ਜੀ।
ਉੱਥੇ ਬਾਹਲੀ ਦੂਰ ਹੋ ਜਾਂਦੀ, ਥੋੜੀ ਨੇੜੇ ਹੋ ਜਾਂਦੀ।
ਕਲਾਊਡ ਆ ਤੇਰੇ।
ਜੀ, ਅੱਜ ਬਲੱਡ ਕੈਂਪ ਲਾਇਆ, ਦਿਓ ਜਾਣਕਾਰੀ।
ਇਹ ਜਿਹੜਾ ਬਲੱਡ ਕੈਂਪ ਆ, ਇਹ ਹਰੇਕ ਸਾਲ 13 ਨਵੰਬਰ ਨੂੰ ਅਸੀਂ ਲਾਉਂਦੇ ਆ। ਇਹ ਮੇਰੇ ਭਤੀਜਾ ਸਵਰਗਵਾਸੀ ਅਰਮਾਨ ਸਿੰਘ ਰੱਖੜਾ, ਜੋ ਕਿ 13 ਨਵੰਬਰ 2015 ਨੂੰ ਸਵਰਗਵਾਸ ਹੋ ਗਿਆ ਸੀ, ਉਹਦੀ ਯਾਦ ਨੂੰ ਸਮਰਪਿਤ ਆ। ਇਸ ਦਿਨ ਅਸੀਂ ਜਿੱਥੇ ਖੂਨਦਾਨ ਕੈਂਪ ਲਵਾਉਂਦੇ ਆ, ਉੱਥੇ ਅਸੀਂ ਫ੍ਰੀ ਭਗਤ ਪੂਰਨ ਸਿੰਘ ਪਿੰਗਲਵਾੜਾ ਜੀ ਵੱਲੋਂ ਇੱਕ ਸਟਾਲ ਬੁੱਕ ਦੀ ਉਹ ਵੀ ਲਵਾਉਂਦੇ ਆ ਜੀ।
ਹੋਰ ਕੀ ਕੀ ਕੰਮ ਕੀਤੇ ਜਾਂਦੇ ਆ ਜੀ?
ਇਸ ਦਿਨ ਤਾਂ ਅਸੀਂ ਇਹੀ ਕੰਮ ਕਰਦੇ ਹਾਂ। ਵੈਸੇ ਅਸੀਂ ਹਰ ਇੱਕ 13 ਤਰੀਕ ਨੂੰ ਲੋੜਵੰਦਾਂ ਨੂੰ ਰਾਸ਼ਨ ਔਰ ਸਾਡੀ ਇੱਕ ਸੁਸਾਇਟੀ ਬਣਾਈ ਹੋਈ ਆ, Sardar Lachhman Singh Bhinder Freedom Fighter Charitable Society, ਜੋ ਕਿ 82 ਬੱਚਿਆਂ ਨੂੰ ਸਟੱਡੀ ਕਰਾਉਂਦੀ ਆ, ਮੈਡੀਕਲ ਇਲਾਜ ਕਰਾਉਂਦੀ ਆ। ਲੇਕਿਨ ਸਾਡੀ ਜਿਹੜੀ ਸੁਸਾਇਟੀ ਆ, ਇਹਦਾ ਫੈਸਲਾ ਇਹ ਲਿਆ ਵੀ ਅਸੀਂ ਸੋਸ਼ਲ ਮੀਡੀਆ ਦੇ ਵਿੱਚ ਜਿੱਥੋਂ ਪੈਸਾ ਆਉਂਦਾ, ਉਹਨਾਂ ਨੂੰ ਅਸੀਂ ਸੋਸ਼ਲ ਮੀਡੀਆ ਰਾਹੀਂ ਦੱਸਦੇ ਹਾਂ। ਆਮ ਤੌਰ ਤੇ ਅਸੀਂ ਕਿਸੇ ਵੀ ਲੋੜਵੰਦ ਪਰਿਵਾਰ ਦਾ ਉਹਦੀ ਫੋਟੋ ਖਿੱਚ ਕੇ ਜਾਂ ਉਹਦਾ ਨਾਂ ਦੱਸ ਕੇ ਉਹਨੂੰ ਅਸੀਂ ਸਮਾਜ ਦੇ ਵਿੱਚ ਜਲੀਲ ਨਹੀਂ ਕਰਦੇ।